ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਾਂਗੇ, ਜੇ ਗੁਰੂ ਨਾਨਕ ਪਾਤਸ਼ਾਹ ਨੂੰ ਮਿਲਣਾ ਹੋਵੇ ਤਾਂ ਕਿਵੇਂ ਮਿਲ ਸਕਦੇ ਹਾਂ? ਅੱਜ ਕਈ ਵਾਰੀ ਅਸੀਂ ਕਈ ਗੁਰਮੁਖ ਪਿਆਰਿਆਂ ਕੋਲੋਂ ਇਹ ਗੱਲ ਸੁਣਦੇ ਹਾਂ, ਉਹ ਕਹਿੰਦੇ ਜੇ ਗੁਰੂ ਨਾਨਕ ਪਾਤਸ਼ਾਹ ਅੱਜ ਹੋਣ, ਜੇ ਅੱਜ ਆ ਜਾਣ ਤੇ ਕੀ ਕਹਿਣਗੇ ਸਾਨੂੰ? ਗੁਰੂ ਗੋਬਿੰਦ ਸਿੰਘ ਜੀ ਜੇ ਅੱਜ ਆਉਣ ਤਾਂ ਕੀ ਕਹਿਣਗੇ ਸਾਨੂੰ? ਪਰ ਜੇ ਅਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਮਿਲਣਾ ਹੋਵੇ ਤੇ ਕਿਵੇਂ ਮਿਲ ਸਕਦੇ ਹਾਂ? ਕੀ ਗੁਰੂ ਨਾਨਕ ਪਾਤਸ਼ਾਹ ਕਿਤੇ ਚਲੇ ਗਏ ਨੇ? ਪਰ ਜੇ ਉਹਨਾਂ ਨੂੰ ਮਿਲਣਾ ਹੋਵੇ ਤੇ ਕਿਵੇਂ ਮਿਲ ਸਕਦੇ ਹਾਂ? ਗੁਰੂ ਨਾਨਕ ਪਾਤਸ਼ਾਹ ਨੂੰ ਮਿਲਣ ਦੀ ਜਿਹੜੀ ਇਹ ਵਿਚਾਰ ਅੱਜ ਆਪਾਂ ਕਰਨੀ ਹੈ, ਆਪਾਂ ਸਾਖੀ ਦਾ ਸਹਾਰਾ ਲਵਾਂਗੇ ਭਾਈ ਲਹਿਣਾ ਜੀ। ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਸਾਹਿਬ ਦਾ ਮੇਲ ਕਿਵੇਂ ਪ੍ਰਾਪਤ ਹੋਇਆ? ਭਾਈ ਲਹਿਣਾ ਜੀ ਵੈਸ਼ਨੋ ਦੇਵੀ ਜਾਂਦੇ ਸਨ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਾ ਰਹੇ ਨੇ। ਜਦੋਂ ਜਾਂਦੇ ਆ ਤਾਂ ਆਪਣੇ ਸੰਗ ਨੂੰ ਕਹਿੰਦੇ ਨੇ, ਕਹਿੰਦੇ ਭਾਈ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਉਰੇ ਰੁਕ ਜਾਓ, ਭਾਵੇਂ ਜਾਣਾ ਤਾਂ ਜਾ ਸਕਦੇ ਹੋ, ਪਰ ਮੈਂ ਬਾਬੇ ਨਾਨਕ ਨੂੰ ਮਿਲਣ ਜਾਣਾ। ਘੋੜੀ 'ਤੇ ਸਵਾਰ ਹੋ ਕੇ ਚੱਲ ਪੈਂਦੇ ਨੇ। ਰਸਤੇ ਦੇ ਵਿੱਚ ਉਹਨਾਂ ਨੂੰ ਇੱਕ ਬਾਬਾ ਮਿਲਦਾ ਅਤੇ ਉਸ ਬਾਬੇ ਨੂੰ ਪੁੱਛਦੇ ਹੈ ਕਿ ਮੈਂ ਗੁਰੂ ਨਾਨਕ ਦੇ ਘਰ ਜਾਣਾ, ਮੈਂ ਗੁਰੂ ਨਾਨਕ ਨੂੰ ਮਿਲਣਾ। ਕਹਿੰਦੇ ਆ ਭਾਈ ਮੈਂ ਲੈ ਚੱਲਦਾ ਤੈਨੂੰ ਉਹਨਾਂ ਦੇ ਘਰੇ। ਤਾਂ ਭਾਈ ਲਹਿਣਾ ਜੀ ਘੋੜੀ 'ਤੇ ਜਾ ਰਹੇ ਨੇ ਤਾਂ ਬਾਬਾ ਨਾਨਕ ਜੀ ਪੈਦਲ ਜਾ ਰਹੇ ਨੇ। ਘਰ ਪਹੁੰਚ ਕੇ ਉਹਨਾਂ ਨੂੰ ਕਹਿੰਦੇ ਨੇ, ਭਾਈ ਲਹਿਣਾ ਜੀ ਨੂੰ ਕਹਿੰਦੇ, ਉਹ ਸਾਹਮਣੇ ਘੋੜੀ ਬੰਨ੍ਹ ਕੇ ਉਸ ਕਮਰੇ ਵਿੱਚ ਆ ਜਾਓ। ਘੋੜੀ ਬੰਨ੍ਹ ਕੇ ਜਦੋਂ ਉਸ ਕਮਰੇ ਵਿੱਚ ਜਾਂਦੇ ਆ ਤਾਂ ਅੱਗੇ ਉਹੀ ਬਾਬਾ ਬੈਠਾ ਜਿਹੜਾ ਲੈ ਕੇ ਆਇਆ। ਕਹਿੰਦੇ ਇਹ ਬਾਬਾ ਨਾਨਕ ਹੈ, ਮੇਰੇ ਕੋਲ ਤਾਂ ਬੜਾ ਗਲਤ ਕੰਮ ਹੋ ਗਿਆ, ਮੈਂ ਘੋੜੀ 'ਤੇ ਚੜ੍ਹ ਕੇ ਆਇਆ, ਉਹ ਮੇਰੇ ਨਾਲ ਪੈਦਲ ਆਏ, ਬੜਾ ਅਫਸੋਸ ਕੀਤਾ ਮਨ ਦੇ ਵਿੱਚ। ਤਾਂ ਬਾਬਾ ਨਾਨਕ, ਗੁਰੂ ਨਾਨਕ ਪਾਤਸ਼ਾਹ ਸਮਝ ਜਾਂਦੇ ਆ, ਕਹਿੰਦੇ ਭਾਈ ਤੇਰਾ ਨਾਂ ਕੀ ਹੈ? ਕਹਿੰਦੇ ਜੀ ਮੇਰਾ ਨਾਂ ਹੈ ਲਹਿਣਾ। ਕਹਿੰਦੇ ਬਸ ਫਿਰ ਠੀਕ ਹੈ, ਤੇਰਾ ਨਾਮ ਹੈ ਲਹਿਣਾ ਅਤੇ ਮੈਂ ਤੈਨੂੰ ਦੇਣਾ। ਜਿਹੜੇ ਲੈਣ ਵਾਲੇ ਨੇ ਉਹ ਘੋੜੀ 'ਤੇ ਹੀ ਚੜ੍ਹ ਕੇ ਆਉਂਦੇ ਹੁੰਦੇ ਆ, ਤੁਸੀਂ ਘੋੜੀ 'ਤੇ ਚੜ੍ਹ ਕੇ ਆਏ ਹੋ, ਕੋਈ ਗੱਲ ਨਹੀਂ। ਤੋ ਇਹ ਸਾਖੀ ਦਾ ਸਾਨੂੰ, ਇਸ ਤੋਂ ਸਾਨੂੰ ਉਪਦੇਸ਼ ਸੰਦੇਸ਼ ਲੈਣ ਦੀ ਲੋੜ ਹੈ ਕਿ ਗੁਰ ਕੀ ਬਾਣੀ ਗੁਰ ਤੇ ਜਾਤੀ। ਅੱਜ ਅਸੀਂ ਬਾਬੇ ਨਾਨਕ ਨੂੰ ਮਿਲਣਾ ਬਾਬੇ ਨਾਨਕ ਦੀ ਬਾਣੀ ਦੇ ਨਾਲ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਅਸੀਂ ਬਾਣੀ ਦੇ ਸਿਧਾਂਤ ਨੂੰ ਜੇ ਅਸੀਂ ਗੁਰੂ ਦੀ ਬਾਣੀ, ਗੁਰ ਕੀ ਬਾਣੀ ਗੁਰ ਤੇ ਜਾਤੀ, ਗੁਰੂ ਦੀ ਬਾਣੀ ਗੁਰੂ ਤੋਂ ਹੀ ਜਾਣਨੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ ਅਸੀਂ ਬਾਣੀ ਪੜ੍ਹ ਕੇ ਬਾਬੇ ਨਾਨਕ ਨੂੰ ਅਸੀਂ ਮਿਲ ਸਕਦੇ ਹਾਂ, ਗੁਰੂ ਨਾਨਕ ਪਾਤਸ਼ਾਹ ਦੀ ਜੋਤ ਨੂੰ ਅਸੀਂ ਮਿਲ ਸਕਦੇ ਹਾਂ ਅਤੇ ਸਾਡਾ ਪਾਰ ਉਤਾਰਾ ਅੱਜ ਇਸ ਘੋਰ ਕਲਯੁੱਗ ਦੇ ਸਮੇਂ ਵਿੱਚ ਹੋ ਸਕਦਾ ਹੈ। ਤੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।